ਤੇਲ ਦੀਆਂ ਕੀਮਤਾਂ ਘੱਟ ਕਰੋ, ਤੇਲ ਦੀਆਂ ਕੀਮਤਾਂ ਘੱਟ ਕਰੋ।
ਦਿਨੋ ਦਿਨ ਵੱਧ ਰਹੀਆਂ ਤੇਲ ਅਤੇ ਗੈਸ ਦੀਆਂ ਕੀਮਤਾਂ ਨੂੰ ਲੈ ਕੇ ਅੱਜ ਅਜਨਾਲਾ ਵਿਖੇ ਸ਼੍ਰੋਮਣੀ ਅਕਾਲੀ ਦਲ ਅਜਨਾਲਾ ਦੇ ਵਰਕਰਾਂ ਵੱਲੋਂ ਹਲਕਾ ਅਜਨਾਲਾ ਤੋਂ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ ਦੀ ਅਗਵਾਈ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਕੇਂਦਰ ਜਲਦ ਤੋਂ ਜਲਦ ਤੇਲ ਅਤੇ ਗੈਸ ਦੀਆਂ ਕੀਮਤਾਂ ਨੂੰ ਘੱਟ ਕਰੇ।
ਸਰਕਾਰ ਤੇ ਪੰਜਾਬ ਸਰਕਾਰ ਦੀ ਘੋਰ ਸ਼ਬਦਾਂ 'ਚ ਨਿਖੇਧੀ ਕਰਦਾ, ਨਿੰਦਿਆ, ਘੋਰ ਨਿੰਦਿਆ ਕਰਦਾ ਕਿ ਪੰਜਾਬ ਸਰਕਾਰ ਨੇ ਵੀ ਵੈਟ ਵਧਾ ਦਿੱਤਾ ਤੇਲ ਤੇ, ਤੇ ਸੈਂਟਰ ਨੇ ਤੇ ਅੱਗੇ ਕਚੂਮਰ ਕੱਢ ਕੇ ਰੱਖਤਾ ਹੈ। ਤੇ ਜਿੱਥੇ ਤੇਲ ਦੀ ਕੀਮਤ, ਇਹ ਹਰ ਭਾਵੇਂ ਗਰੀਬ ਆ, ਅਮੀਰ ਆ, ਜਿਹੜਾ ਹਰ ਇੱਕ ਘਰ ਘਰ ਸਕੂਟਰ, ਮੋਟਰਸਾਈਕਲ, ਰਿਕਸ਼ੇ ਹੈਗੇ ਨੇ, ਹਰ ਇੱਕ ਨੂੰ ਇਹ ਤੇਲ ਦੀਆਂ ਕੀਮਤਾਂ ਬਾਰੇ ਪਤਾ ਆ। ਜਿੱਥੇ ਦਿਨ ਪਰ ਦਿਨ ਜਿਹੜੀਆਂ ਦੂਜੀਆਂ ਮਹਿੰਗਾਈਆਂ ਵੱਧ ਰਹੀਆਂ, ਇਹ ਸਰਕਾਰ ਨੇ, ਇਹ ਕੋਈ ਕੁਦਰਤੀ ਨਹੀਂ ਆ, ਇਹ ਸੈਂਟਰ ਦੀ ਮੋਦੀ ਸਰਕਾਰ ਨੇ ਤੇ ਪੰਜਾਬ ਦੀ ਕੈਪਟਨ ਸਰਕਾਰ ਨੇ ਆ ਲਾਗੇ ਬਾਕੀ ਸੂਬੇ ਆ, ਉੱਥੇ ਵੈਟ ਕਿੰਨਾ ਥੋੜਾ, ਤੇਲ ਤੇ ਵੈਟ ਲਾ ਲਾ ਕੇ ਲੋਕਾਂ ਦੀ ਜੇਬਾਂ ਨੂੰ ਡਾਕਾ ਮਾਰਿਆ ਆ।
ਦੁਬਾਰਾ ਤੁਹਾਨੂੰ ਦੇ ਉੱਤੇ ਕਿੰਨਾ ਕੁ ਬੋਝ ਤੁਹਾਡੇ ਹਿਸਾਬ ਨਾਲ ਪਊਗਾ ਇਹਦੇ ਤੇ?
ਇਹ ਤੇ ਤੁਸੀਂ ਤਾਂ ਤੇਲ ਦੀ ਵੇਖ ਲਿਓ, ਫਸਲ ਦੀ ਕੀਮਤ, ਫਸਲਾਂ ਦੀ ਕੀਮਤ ਉੱਥੇ ਦੀ ਉੱਥੇ ਆ, ਤੇਲ ਦੀ 100, 90, 100 ਦੇ ਪਹੁੰਚ ਗਈਆਂ। ਇਹ ਤੇ ਅਸਰ ਪੈਣਾ ਹੀ ਪੈਣਾ ਕਿਸਾਨ ਦੇ, ਕਚੂਮਰ ਕੱਢ ਕੇ ਰੱਖਤਾ ਇਸ ਪੰਜਾਬ ਤੇ ਸੈਂਟਰ ਸਰਕਾਰ ਨੇ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।